ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਠੀਕ ਠਾਕ ਸਾਰੇ? ਤੇ ਉਮੀਦ ਆ ਬਾਈ ਕਾਇਮ ਹੋਵੋਗੇ। ਤੇ ਆਪਣੀ ਹੰਟਰ ਵਾਲੀ ਆ, ਐਨ ਦੇਖ ਲਓ ਵੀ ਕੱਦ ਕਾਠ ਦੇਖ ਲਓ ਇਹਦਾ। ਹੁਣ ਥੋੜ੍ਹਾ ਜਿਹਾ ਇਹਦਾ ਢਿੱਡ ਵਧਿਆ, ਡਿਵਾਰਮਿੰਗ ਕਰਾਂਗੇ ਇਹਦੀ, ਤੇ ਇਹਨੂੰ ਵੀ ਅੱਜ ਦੇਣੀ ਹੈ ਸ਼ਾਮ ਨੂੰ, ਦੋਨਾਂ ਨੂੰ ਹੀ ਦੇ ਦਾਂਗੇ ਥੋੜ੍ਹੀ ਥੋੜ੍ਹੀ। ਤੀਹ ਕੁ ਦਸ ਕੁ ਐਮ ਐਲ ਇਹਨੂੰ ਦੇ ਦਾਂਗੇ, ਦਸ ਬਾਰਾਂ ਉਹਨੂੰ ਦੇ ਦਾਂਗੇ, ਦੋਨਾਂ ਨੂੰ। ਇੰਨੀ ਕੀ ਬਚੀ ਆਪਣੇ ਕੋਲ ਨਿਲਜਾਨ ਦੀ। ਤੇ ਆਹ ਦੇਖ ਲਓ, ਚੈੱਕ ਕਰ ਲਓ ਗਰੋਥ। ਤੇ ਹੁਣ ਇਹਦਾ ਦੁੱਧ ਆਪਾਂ ਤਿੰਨ ਤੇ ਲੈ ਆਂਦਾ, ਪਹਿਲਾਂ ਚਾਰ ਸੀਗਾ ਤੇ ਹੁਣ ਇਹਨੂੰ ਤਿੰਨ ਪਾਉਂਦੇ ਹਾਂ, ਤੇ ਡੇਢ ਹੀ ਪਾਉਂਦੇ ਆਪਾਂ ਡੰਗ ਦਾ। ਬਾਕੀ ਠੀਕ ਠਾਕ ਭਰਾ, ਵਧੀਆ ਚੱਲ ਰਿਹਾ। ਸਲਵੰਤ ਸਿੰਘ ਜੀ ਦੇ ਕੱਲ੍ਹ ਕਮੈਂਟ ਆਇਆ ਸੀਗਾ ਵੀ ਵੀਰ ਵੀ ਗਾਂ ਨੂੰ ਬੰਨ ਪੈ ਗਿਆ, ਉਹ ਬਹਿ ਗਈ ਆ, ਕੋਈ ਇਲਾਜ ਦੱਸੋ। ਮੈਂ ਉਹਨਾਂ ਨੂੰ ਨੰਬਰ ਵੀ ਕਮੈਂਟ 'ਚ ਦੱਸਿਆ ਸੀਗਾ, ਵੀਰੇ ਫੋਨ ਕਰ ਲਿਓ, ਕਿਉਂਕਿ ਜੇ ਲਿਖਣ 'ਚ ਦੱਸੀਏ ਬਾਈ ਉਹ ਚੀਜ਼ ਜਾਣੀ ਕਿ ਲਿਖਣ 'ਚ ਕਹਿ ਲਈਏ ਵੀ ਸੌ ਉਹਨਾਂ ਨੂੰ ਪੜ੍ਹਨ 'ਚ ਕੋਈ ਗਲਤੀ ਲੱਗ ਜੇ ਜਾਂ ਲਿਖਣ 'ਚ ਮੇਰੇ ਤੋਂ ਨਾ ਲਿਖ ਹੋਵੇ, ਇੱਕ ਲਿਖਣੀ ਲੰਬੀ ਪੈਣੀ ਸੀਗੀ, ਕਿਉਂਕਿ ਗੱਲ ਸਮਝਾਉਣ ਵਾਲੀ ਛੋਟੀ ਜਾਣੀ ਕਿ ਲੰਬੀ ਪੈ ਜਾਂਦੀ ਆ। ਅਤੇ ਉਹਦੇ ਕਰਕੇ ਉਹਨਾਂ ਨੂੰ ਫੋਨ ਵੀ ਦੱਸਿਆ ਸੀਗਾ, ਉਹਨਾਂ ਨੇ ਫੋਨ ਕੀਤਾ ਨਹੀਂ ਭਰਾ, ਹੁਣ ਆਪਾਂ ਤਾਂ ਕੀ ਕਰ ਸਕਦੇ ਹਾਂ, ਹੈ ਨਾ। ਅਤੇ ਬੰਨ ਦਾ ਆਪਾਂ ਬਾਈ ਜਿਹੜਾ ਆਪਾਂ ਵਰਤਦੇ ਹਾਂ ਨੁਕਤਾ, ਦੋ ਸੌ ਗ੍ਰਾਮ ਸੁਹਾਗਾ ਲੈ ਲੈਣਾ ਅਤੇ ਸੁਹਾਗਾ ਲਿਆ ਕੇ ਉਹਨੂੰ ਕੁੱਟ ਲੈਣਾ ਥੋੜ੍ਹਾ ਜਿਹਾ, ਕੁੱਟ ਕੇ ਤਵੇ 'ਤੇ ਗਰਮ ਕਰਕੇ ਖਿੱਲ ਬਣਾ ਲੈਣੀ ਆ ਉਹਦੀ। ਅਤੇ ਖਿੱਲ ਬਣਾ ਕੇ ਉਦੋਂ ਬਾਅਦ ਉਹ ਜਿਹੜਾ ਪਾਊਡਰ ਜਿਹਾ ਹੁੰਦਾ ਉਹਨੂੰ ਪੀਸ ਲਿਓ ਅਤੇ ਉਹ ਨੂਣ ਵਾਂਗੂ ਬਣ ਜੂਗਾ। ਜਿਨ੍ਹਾਂ ਨੇ ਖਿੱਲ ਬਣਾਈ ਆ ਉਹਨਾਂ ਨੂੰ ਪਤਾ ਹੋਊਗਾ। ਉਹ ਸਾਈਡ 'ਤੇ ਕਰ ਲਿਓ। ਉਦੋਂ ਬਾਅਦ ਚਾਹੇ ਤਾਂ ਹੋਵੇ ਕੜਛੀ ਕੁ ਮੱਖਣੀ ਦੀ, ਚਾਹੇ ਹੋਵੇ ਕੜਛੀ ਕੁ ਦੇਸੀ ਘਿਓ, ਉਹ ਲੈ ਕੇ ਕੌਲੀ 'ਚ ਪਾ ਲੈਣਾ ਅਤੇ ਵਿੱਚ ਇੱਕ ਕੜਛੀ ਸੁਹਾਗੇ ਦੀ ਪਾ ਲੈਣੀ ਆ। ਠੀਕ ਆ ਜੀ। ਦੋਨਾਂ ਨੂੰ ਜਦੋਂ ਮਿਲਾਓਗੇ ਨਾ, ਇਹਨਾਂ ਦਾ ਕੈਮੀਕਲ ਰਿਐਕਸ਼ਨ ਪਤਾ ਨਹੀਂ ਬਾਈ ਕਿਹੋ ਜਿਹਾ ਹੁੰਦਾ ਵੀ ਕੌਲੀ ਗਰਮ ਹੋ ਜਾਂਦੀ ਆ, ਐਂ ਲੱਗੂ ਕੌ ਕੌਲੀ ਜਿਵੇਂ ਆਪਾਂ ਨਾ ਅੱਗ ਤੋਂ ਲਾਈ ਹੁੰਦੀ ਆ। ਅਤੇ ਬਸ ਉਵੇਂ ਕੋਸਾ ਕੋਸਾ ਉਹ ਪੇਸਟ ਗਾਂ ਦੇ ਮੂੰਹ 'ਚ ਮਲ ਦੇਣਾ ਚੰਗੀ ਤਰ੍ਹਾਂ, ਐਨ ਜੀਭ 'ਤੇ, ਅੰਦਰ ਗੱਲਾਂ ਗੁੱਲਾਂ 'ਚ, ਸਾਈਡਾਂ 'ਤੇ, ਬਾਛਾਂ ਜਿਹੀਆਂ 'ਚ, ਹੈ ਨਾ, ਅਤੇ ਸਾਰੇ ਪਾਸੇ ਗਾਂ ਦੇ ਮਲ ਦੇਣਾ। ਜੇ ਖਾਂਦੀ ਆ ਤਾਂ ਅੰਦਰ ਨੂੰ ਗਾਂਹ ਕਰਕੇ ਖਵਾ ਵੀ ਦੇਣਾ ਵਾ। ਠੀਕ ਆ ਜੀ। ਅਤੇ ਕਿਉਂਕਿ ਉਹਨੂੰ ਡਾਇਰੈਕਟ ਤਾਂ ਖਾਣਾ ਨਹੀਂ, ਆਪਾਂ ਨੂੰ ਹੀ ਕਰਨਾ ਪੈਣਾ ਇਹ। ਅਤੇ ਬਾਈ ਤੁਸੀਂ ਦੇਖੋਗੇ ਦੋ ਘੰਟੇ 'ਚ ਗਾਂ ਨੋਰਮਲ ਹੋ ਜੂਗੀ, ਇਹ ਗਾਰੰਟੀ ਆ। ਆਪਾਂ ਵਰਤਿਆ ਨੁਕਤਾ ਇਹ। ਆਪਣੀ ਗਾਂ ਜਿਹੜੀ ਮਸਟੈਡਸ ਨਾਲ ਮਰੀ ਸੀ ਨਾ, ਉਹ ਜਦੋਂ ਆਪਣੇ ਕੋਲ ਸੂਈ ਸੀਗੀ, ਮੈਂ ਦਲੀਆ ਕਿਤੇ ਉਹਨੂੰ ਨਾ ਤੱਤਾ ਪਾਣੀ ਗਰਮ ਕਰਕੇ ਮੈਂ ਦਲੀਆ ਵਿੱਚ ਪਾ ਕੇ ਕਿੱਲੋ, ਅਤੇ ਉੱਤੇ ਗਰਮ ਪਾਣੀ ਪਾ ਕੇ ਮੈਂ ਢੱਕਤਾ, ਭਾਫ ਜੀ ਨਾਲ ਮੈਂ ਕਿਹਾ ਬਣ ਜੂਗਾ, ਪਰ ਰਹਿ ਗਿਆ ਅੱਧ ਪੱਕਾ ਜਿਹਾ ਉਹ। ਅਤੇ ਉਹ ਜਦ ਨੂੰ ਉਹਨੂੰ ਖਵਾਇਆ, ਉਹਨੂੰ ਰਾਤ ਨੂੰ ਅਣਪਚ ਹੋ ਗਈ, ਬੰਨ ਪੈ ਗਿਆ। ਜਾਣੀ ਕਿ ਖੱਬੇ ਪਾਸੇ ਵਾਲੀ ਜਿਹੜੀ ਬੱਖੀ ਹੁੰਦੀ ਹੈ, ਜਦੋਂ ਬੰਨ ਪਊਗਾ ਇਹ ਤਾਂਹ ਨੂੰ ਉੱਠਣ ਲੱਗ ਜਾਂਦੀ ਹੁੰਦੀ ਆ।
ਜਿਵੇਂ ਆਪਣੇ ਗਾਂ ਆਪਣੇ ਸਾਹਮਣੇ ਖੜ੍ਹੀ ਆ, ਇਹਦੀ ਇੱਧਰਲੀ ਵੱਖੀ ਆ ਜਿਹੜੀ, ਇਹ ਤਾਂਹ ਨੂੰ ਉੱਠਣ ਲੱਗ ਜੂ ਬਾਈ। ਇਹ ਨਿਸ਼ਾਨੀ ਆ ਬੰਨ ਦੀ, ਜਿਹਦੇ ਗੈਸ ਬਣੀ ਉਹ ਬੰਨ ਪਿਆ ਹੋਊਗਾ। ਤੁਸੀਂ ਇਹ ਹਿਸਾਬ ਲਾ ਲਓ ਵੀ ਉਹਦਾ ਇੰਨੀ ਕੰਡੀਸ਼ਨ ਮਾੜੀ ਹੋ ਗਈ ਸੀਗੀ, ਜਿਹੜਾ ਦਲੀਆ ਜਾਂ ਹੋਰ ਕੁਛ ਖਾਧਾ ਪੀਤਾ ਉਹ ਮੂੰਹ ਰਾਹੀਂ ਬਾਹਰ ਨੂੰ ਵਾਪਸ ਕੱਢੀ ਜਾਂਦੀ ਸੀਗੀ, ਰੀਸਾਈਕਲ ਕਰੀ ਜਾਂਦੀ ਸੀ। ਇੰਨੀ ਜਾਣੀ ਕੰਡੀਸ਼ਨ ਮਾੜੀ ਹੋ ਗਈ ਸੀ, ਦਲੀਆ ਐਂ ਥੱਲੇ ਢੇਰ ਲਾਇਆ ਪਿਆ ਸੀ, ਹੋਰ ਗੰਦ ਮੰਦ ਅੰਦਰੋਂ ਆਏ ਬਾਰ-ਬਾਰ ਜਿਵੇਂ ਉਹ ਗਾਲੀ ਕਰਦੀ ਹੈ ਗਾਲੀ, ਐਂ ਕਰ ਕਰਕੇ ਮੂੰਹ ਰਾਹੀਂ ਥੱਲੇ ਨੂੰ ਕੱਢੀ ਜਾਂਦੀ ਸੀ। ਜਾਣੀ ਕਿ ਇਹ ਨੁਕਤੇ ਨੇ ਆਪਣੇ ਨੇ ਉਹ ਸਾਰਾ ਖੋਲ੍ਹਤਾ ਹੀ ਬੰਨ ਬਾਈ ਦੋ ਘੰਟੇ ਦੇ ਵਿੱਚ ਵਿੱਚ। ਮੈਂ ਜਾ ਕੇ ਪੈ ਗਿਆ ਦੇ ਕੇ, ਮੈਂ ਕਿਹਾ ਵੀ ਬਾਕੀ ਇਹਨੇ ਬਚਣਾ ਵੱਖਰੀ ਗੱਲ ਆ, ਅਤੇ ਖਾਨ ਕਹਿੰਦਾ ਵੀ ਕੰਡੀਸ਼ਨ ਜ਼ਿਆਦਾ ਹੀ ਲੋਅ ਆ। ਅਤੇ ਆਪਾਂ ਦੇ ਕੇ ਬਾਈ ਪੈ ਗਏ ਸੀਗੇ, ਮੈਂ ਕਿਹਾ ਦੇਖੀ ਜਾਊ ਕੀ ਬਣਦਾ, ਪਰ ਜਮਾਂ ਸਿਰਾ ਰਿਜ਼ਲਟ ਸੀ ਇਹ ਚੀਜ਼ ਦਾ। ਠੀਕ ਆ ਜੀ। ਅਤੇ ਸੰਧੂ ਡੇਅਰੀ ਫਾਰਮ ਵੀਰ, ਮਹੀਨੇ ਦੀ ਵੱਛੀ ਹੋ ਗਈ, ਕਿਹੜੀ ਫੀਡ ਪਾਈਏ? ਭਰਾ ਫੀਡ ਤਾਂ ਉਹੀ ਆ, ਸਟਾਰਟਰ ਆ ਜੀ। ਜੇ ਮਹੀਨੇ ਦੀ ਹੋਈ ਆ ਤਾਂ ਸਟਾਰਟਰ ਤੋਂ ਸ਼ੁਰੂ ਕਰ ਦਿਓ। ਆਪਾਂ ਤਾਂ ਸਟਾਰਟਰ ਹੀ ਜਾਣਦੇ ਹਾਂ, ਹੋਰ ਤਾਂ ਨਹੀਂ ਕੁਛ। ਆਪਣੀ ਤਾਂ ਵਿਚਾਰੀ ਨੂੰ ਉਹ ਵੀ ਨਹੀਂ ਲਿਆਂਦੀ, ਇਹਨੂੰ ਤਾਂ ਉਹੀ ਚੱਲਦਾ ਸੋਇਆਬੀਨ ਦਾ ਦਾਣਾ ਹੀ ਵਧੀਆ ਖਾ ਜਾਂਦੀ ਆ ਇਹ, ਮੁੱਠੀ ਡੇਢ ਮੁੱਠੀ ਡੰਗ ਦਾ, ਉਹੀ ਚਲਾਤਾ ਆਪਾਂ ਤਾਂ ਇਹਨੂੰ। ਅਤੇ ਸਚਿਨ ਨਰਵਾਲ ਬਾਈ ਜੀ, ਲਾਈਵ ਮਿਲਕਿੰਗ ਦਿਖਾਓ। ਲਾਈਵ ਮਿਲਕਿੰਗ ਵੀ ਬਾਈ ਸਚਿਨ ਬਾਈ ਦਿਖਾ ਦਾਂਗੇ, ਸਟੈਂਡ ਸਟੂਨ ਜੇ ਲੈ ਆਈਏ। ਹਜੇ ਆਪਣਾ ਹੱਥ ਨਾਲ ਹੀ ਚੱਲਦਾ ਕੰਮ, ਫੋਨ ਹੱਥ ਨਾਲ ਹੀ ਫੜ ਕੇ ਵੀਡੀਓ ਬਣਾਉਂਦੇ ਹੁੰਦੇ ਆ। ਜੇ ਸਟੈਂਡ ਸਟੂਨ 'ਚ ਲੈ ਆਉਂਦੇ ਨਾ, ਜ਼ਰੂਰ ਦਿਖਾਵਾਂਗੇ ਬਾਈ ਤੁਹਾਨੂੰ। ਅਤੇ ਗੁਰਦੀਪ ਥਿੰਦ ਬਾਈ ਕਹਿੰਦੇ ਵੀ ਜੀ ਅੱਡਰ ਵਾਲੀ ਰਾਜਸਥਾਨ ਤੋਂ ਮਿਲ ਸਕਦੀ ਹੈ ਭਾਈ ਜੀ, ਤੁਹਾਨੂੰ ਜਾਣਕਾਰੀ ਹੋਵੇ ਤਾਂ ਦੱਸਿਓ। ਵੀਰੇ ਗੁਰਦੀਪ ਬਾਈ, ਆਪਾਂ ਨਾ ਵੀਡੀਓ ਪਾਈ ਹੋਈ ਆ ਉਹ ਜਾਣੀ ਕਿ ਜੀ ਅੱਡਰ 'ਤੇ, ਉਹ ਕੱਢ ਕੇ ਨਾ ਉਹਦੇ ਵਿੱਚ ਪਰਚੀਆਂ ਜਿਹੀਆਂ ਨੇ, ਪਰਚੇ ਜਿਹੇ 'ਤੇ ਨੰਬਰ ਲਿਖਿਆ ਹੋਇਆ, ਇੰਦਰਜੀਤ ਗਰੇਵਾਲ ਲਿਖਿਆ ਹੋਊ ਡਾਕਟਰ ਦਾ ਨਾਂ। ਉਹ ਕੱਢ ਕੇ ਉਹਨਾਂ ਨੂੰ ਫੋਨ ਕਰਕੇ ਪੁੱਛ ਲਿਓ, ਜੇ ਨਾ ਵੀ ਤੁਹਾਡੇ ਏਰੀਏ 'ਚ ਮਿਲਦੀ ਹੋਊ, ਉਹ ਡਿਲੀਵਰ ਕਰਾ ਦਿੰਦੇ ਨੇ, ਸੌ ਪੰਜਾਹ ਰੁਪਈਆ ਉੱਤੇ ਲੈਣਗੇ ਅਤੇ ਉਹ ਕੋਰੀਅਰ ਕਰਾ ਦਿੰਦੇ ਨੇ ਭਰਾ, ਜੇ ਤੁਹਾਨੂੰ ਚਾਹੀਦੀ ਆ। ਸ ਸੁਖਵਿੰਦਰ ਸਿੰਘ ਬਾਈ, ਮਮੀਡੀਅਮ ਪਿੱਕ ਦੱਸੋ ਕਿੱਦਾਂ ਦੀ ਹੁੰਦੀ ਹੈ? ਮਮੀਡੀਅਮ ਦੀ ਸ਼ੀਸ਼ੀ ਦੀ ਯਾਰ ਤੁਹਾਨੂੰ ਮੈਂ ਦੱਸਾਂ ਕਿਹੋ ਜਿਹੀ ਹੁੰਦੀ ਆ ਉਹ। ਆਹ ਦੇਖਿਓ, ਤੁਹਾਨੂੰ ਦਿਖਾਉਣਾ, ਇਹਦੇ 'ਚ ਪਈ ਆ ਆਪਣੇ ਦਵਾਈਆਂ ਵਾਲੇ 'ਚ। ਮੀਡੀਅਮ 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 ਮੀਡੀਅਮ, ਆਹ ਦੇ ਆਹ ਹੁੰਦੀ ਆ ਜੀ ਮੀਡੀਅਮ ਦੀ, ਆਹ ਆਹ ਸ਼ੀਸ਼ੀ ਹੁੰਦੀ ਆ ਇਹ। ਇਹ ਤਿੰਨ ਦਾ ਸੈੱਟ ਆਊਗਾ, ਅੱਸੀ ਕੁ ਰੁਪਈਏ ਇਹਦੇ 'ਤੇ ਪ੍ਰਿੰਟ ਰੇਟ ਆ, ਅੱਸੀ ਖਣੀ ਨੱਬੇ ਰੁਪਈਏ। ਆਪਾਂ ਤਾਂ ਵੇਰਕਾ 'ਚ ਲਿਆਂਦੀ ਸੀ, ਉੱਥੋਂ ਥੋੜ੍ਹੀ ਸਸਤੀ ਮਿਲ ਜਾਂਦੀ ਆ। ਅਤੇ ਇਹ ਲੈ ਆਇਓ ਭਰਾ, ਤਿੰਨ ਦਾ ਸੈੱਟ ਹੋਊਗਾ ਇਹ। ਜਦੋਂ ਗਾਂ ਡਰਾਈ ਕਰਦੇ ਆ ਨਾ, ਉਦੋਂ ਆਪਾਂ ਕ ਕਈ ਵਾਰੀ ਆਪਣੇ ਤੋਂ ਡੰਗ ਛੱਡਿਆ ਜਾਂ ਦੁੱਧ ਹੁੰਦਾ ਵੱਧ ਹੁੰਦਾ ਵਾ, ਉਹ ਉਹ ਹੋਣ ਲੱਗ ਜਾਂਦਾ ਵਾ, ਕਈ ਵਾਰੀ ਛਿੱਦੀ ਆਉਣ ਲੱਗ ਜਾਂਦੀ ਆ ਐਖੜ ਲੱਗਣ ਨਾਲ। ਅਤੇ ਇਹ ਉਹਦੇ 'ਚ ਬਹੁਤ ਕਾਰਗਰ ਆ ਬਾਈ, ਨਾਲ ਦੇਤੀ ਅਤੇ ਉਹ ਛਿੱਦੀ ਨਹੀਂ ਆਊਗੀ ਦੁੱਧ 'ਚ। ਇਹ ਆ ਮੀਡੀਅਮ ਜੀ। ਇਹ ਤਾਂ ਆਮ ਨੋਰਮਲ ਕਿਸੇ ਵੀ ਮੈਡੀਕਲ ਤੋਂ ਲੈ ਲਿਓ ਭਾਵੇਂ।
ਜਸਪ੍ਰੀਤ ਚਾਹਲ, ਤਿੰਨ ਮੰਥ ਦੀ ਪ੍ਰੈਗਨੈਂਟ ਹੈ ਕਾਓ, ਇੱਕ ਥਣ ਚੋਂ ਮਿਲਕ ਘੱਟ ਹੈ। ਵੀਰੇ ਹੁਣ ਇਹ ਤਾਂ ਸੂਏ 'ਤੇ ਹੀ ਪੂਰਾ ਕਰਨਾ, ਕਿਉਂਕਿ ਜੇ ਹੁਣ ਉਹਨੂੰ ਆਪਾਂ ਦਵਾਂਗੇ ਥਣ ਖੋਲ੍ਹਣ ਵਾਲੀਆਂ ਦਵਾਈਆਂ, ਉਹ ਗਰਮ ਬਹੁਤ ਹੁੰਦੀਆਂ ਨੇ ਭਰਾ ਜਸਪ੍ਰੀਤ ਬਾਈ। ਇਹ ਤਾਂ ਹੁਣ ਜਦੋਂ ਸੂਏ ਤਾਂ ਐਂਡ 'ਤੇ ਆ ਗਈ, ਚਾਲੀ ਦਿਨ ਪਹਿਲਾਂ ਦਵਾਈ ਸ਼ੁਰੂ ਕਰ ਦਿਓ ਅਤੇ ਉਦੋਂ ਹੀ ਥਣ ਖੁੱਲ੍ਹ ਸਕਦਾ ਭਰਾ। ਹੁਣ ਉਹਦਾ ਕੋਈ ਹੱਲ ਨਹੀਂ, ਆਈਂ ਚੋਣੀ ਪੈਣੀ ਆ। ਆਪਾਂ ਆਈਂ ਚੋਈਆਂ ਸੀਗੀਆਂ, ਆਹ ਵੀ ਐਂਡ ਤੱਕ ਆਈਂ ਚੋਈ ਸੀਗੀ, ਆਹ ਪਿੱਦੀ ਨੂੰ ਵੀ ਆਈਂ ਚੋ ਰਹੇ ਹਾਂ। ਇਹਦਾ ਵੀ ਬਹਿਣੀ ਵਾਲਾ ਪਿਛਲਾ ਜਮਾਂ ਹੀ ਘੱਟ ਗਿਆ, ਹੁਣ ਤਾਂ ਸੌ ਕੁ ਗ੍ਰਾਮ ਦੁੱਧ ਰਹਿ ਗਿਆ। ਬੁੱਟਰ ਫਾਰਮ ਵੀਰੇ, ਮੂੰਹ ਖੁਰ ਦਾ ਇੰਜੈਕਸ਼ਨ ਲਾ ਲਿਆ ਤੁਸੀਂ? ਨਹੀਂ ਭਰਾ, ਆਪਾਂ ਨਹੀਂ ਲਾਇਆ ਜੀ, ਉਹ ਦੇ ਕੇ ਗਏ ਸੀਗੇ, ਉਹ ਬੈਲ ਵੀ ਉੱਥੇ ਹੀ ਪਈ ਆ, ਮੈਂ ਤੁਹਾਨੂੰ ਦਿਖਾ ਦੂੰਗਾ, ਅਤੇ ਉਹ ਉਵੇਂ ਹੀ ਪਈ ਆ ਭਰਾ। ਮੇਰਾ ਯਾਰ ਲਾਉਣ ਨੂੰ ਜੀਅ ਨਹੀਂ ਕੀਤਾ, ਗੱਭਣਾਂ ਨੇ ਡੇਢ ਡੇਢ ਮਹੀਨੇ ਦੀਆਂ, ਉਹ ਗਰਮੈਸ਼ 'ਚ ਬਹੁਤ ਹੁੰਦੇ ਆ ਟੀਕੇ ਯਾਰ। ਉਹ ਆਪਣੇ ਹੁਣ ਯਾਰ ਦੋਸਤ ਆ ਗੁਜਰਾਲ ਤੋਂ ਹੀ ਆ ਮੁੰਡਾ, ਉਹਨੇ ਲਵਾਏ ਸੀਗੇ ਟੀਕੇ, ਤਾਂ ਵੀ ਬਿਮਾਰੀ ਆ ਗਈ। ਠੀਕ ਆ ਨਾ? ਜੇ ਬਾਈ ਆਉਣੀ ਆ ਤਾਂ ਇਹ ਲੱਗਿਆਂ 'ਚ ਵੀ ਆ ਜਾਣੀ ਆ, ਜੇ ਨਹੀਂ ਆਉਣੀ ਤਾਂ ਨਹੀਂ ਲੱਗਣ 'ਤੇ ਵੀ ਨਹੀਂ ਆਉਣੀ ਹੈਗੀ। ਇਹ ਤਾਂ ਕਿਸਮਤ ਦੀਆਂ ਖੇਡਾਂ ਨੇ, ਹੁਣ ਕੀ ਕਹਿ ਸਕਦੇ ਹਾਂ। ਅਤੇ ਆਪਾਂ ਲਾਏ ਨਹੀਂ ਸੀ ਬਾਈ, ਕਿਉਂਕਿ ਗੱਭਣਾਂ ਨੇ ਸਾਰੀਆਂ, ਇਹ ਵੀ ਗੱਭਣਾ, ਇਹ ਵੀ ਗੱਭਣਾ, ਆਹ ਵੀ ਗੱਭਣਾ, ਹੈ ਨਾ, ਐਵੇਂ ਕੋਈ ਪੰਗਾ ਲਵਾਂ ਗਾਹਾਂ, ਮੌਸਮ ਵੀ ਗਰਮ ਆ। ਮੈਂ ਤਾਂ ਪਿਛਲੀ ਵਾਰੀ ਦੇਖ ਲਿਆ ਸੀ ਲਾ ਕੇ, ਇਸੇ ਦਿਨਾਂ 'ਚ ਮੈਨੂੰ ਲੱਗਦਾ ਖਣੀ ਮੂੰਹ ਖੁਰ ਦੀ ਲਵਾਏ ਸੀ ਟੀਕੇ। ਅਤੇ ਮਸਟੈਡਸ ਮੈਨੂੰ, ਮੈਂ ਤਾਂ ਪੱਕਾ ਵਹਿਮੀ ਆ ਯਾਰ ਇਹ ਚੀਜ਼ ਦਾ, ਮੈਨੂੰ ਪੱਕਾ ਯਕੀਨ ਆ ਵੀ ਮਸਟੈਡਸ ਉਹਦੇ ਨਾਲ ਹੀ ਹੋਈ ਸੀ, ਕਿਉਂਕਿ ਗਰਮੈਸ਼ ਬਹੁਤ ਹੋ ਜਾਂਦੀ ਆ ਅਤੇ ਇੱਕ ਉੱਤੋਂ ਫੀਡ ਗਰਮ। ਉਦੋਂ ਮੈਨੂੰ ਲੱਗਦਾ ਖਰੋੜੇ ਖਣੀ ਗਾਂਹ ਵਾਲੇ ਮਹੀਨੇ ਟੀਕੇ ਲੱਗੇ ਅਪ੍ਰੈਲ 'ਚ ਸ਼ਾਇਦ, ਇੱਥੇ ਕੀ ਲੱਗੇ ਸੀਗੇ, ਵਿੱਚ ਹੀ ਲਾਂਪੀ ਦੇ ਲੱਗੇ ਸੀਗੇ, ਅਤੇ ਕਈ ਕੁਛ ਇਕੱਠਾ ਹੋ ਜਾਂਦਾ ਬਾਈ, ਹੁਣ ਕੀ ਕਹਿ ਸਕਦੇ ਹਾਂ, ਹੈ ਨਾ। ਅਤੇ ਬੁੱਟਰ ਫਾਰਮ ਅੰਮ੍ਰਿਤਸਰ ਤੋਂ, ਬੁੱਟਰ ਪਿੰਡ, ਠੀਕ ਆ ਭਰਾ, ਮਿਹਰਬਾਨੀ ਜੀ। ਅਤੇ ਪ੍ਰਿੰਸ ਕੈਲੋਂ ਬਾਈ ਜੀ, ਗਾਈ ਨੂੰ ਤਿੰਨ ਦਿਨ ਹੋ ਗਏ ਟੀਕਾ ਲਵਾਈ ਨੂੰ, ਤਿੰਨਾਂ ਦਿਨਾਂ ਬਾਅਦ ਚਿੱਟਾ ਜਿਹਾ ਮੋਟਾ ਜਾਲਾ ਮਾਰਿਆ। ਵੀਰੇ ਹੁਣ ਆਏਂ ਤਾਂ ਭਰਾ ਪ੍ਰਿੰਸ ਕੀ ਕਹਿ ਸਕਦੇ ਹਾਂ ਆਪਾਂ ਨੂੰ, ਹੁਣ ਨਾ ਤਾਂ ਫੋਟੋ ਆ ਜਾਲੇ ਦੀ, ਹੈ ਨਾ। ਅਤੇ ਬਾਕੀ ਬਾਈਆ ਨੋਟ ਕਰ ਲਿਆ ਕਰੋ ਜਦੋਂ ਵੀ ਕਿਸੇ ਵੀ ਪਸ਼ੂ ਦਾ ਏ ਆਈ ਕਰਾਉਂਦੇ ਹੋ, ਜਾਲਿਆਂ 'ਤੇ ਭਾਵੇਂ ਨਾ ਹੀ ਰਹੇ, ਤੁਸੀਂ ਬਾਈਆ ਨੋਟ ਕਰ ਲਿਆ ਕਰੋ ਬਸ, ਆਉਂਦੀ ਵਾਰ ਨੂੰ ਨਹੀਂ ਬੋਲੀ ਤਾਂ ਬਸ ਓਕੇ ਹੀ ਆ। ਹਰਸ਼ਪ੍ਰੀਤ ਸਿੰਘ ਵੀਰ, ਗਾਈ ਗੱਭਣ ਕਰਾਉਣ ਨੂੰ ਦੋ ਮੰਥ ਹੋ ਗਏ, ਮੋਟੇ ਡਿਸਚਾਰਜ ਕਰਦੀ ਆ ਦੇ ਰਸ ਵਾਂਗ, ਨਿੰਬੂ ਦੇ ਰਸ ਵਾਂਗ, ਦੁੱਧ ਅੱਧਾ ਰਹਿ ਗਿਆ ਵੀਰ, ਗਾਈ ਗੱਭਣ ਹੋਵੇਗੀ? ਬਈ ਮੈਨੂੰ ਤਾਂ ਲੱਛਣਾਂ ਤੋਂ ਤੁਹਾਡੇ ਲਿਖਣ ਤੋਂ ਬਾਈ ਐਂ ਲੱਗਦਾ ਵੀ ਗੱਭਣ ਆ, ਕਿਉਂਕਿ ਨਿੰਬੂ ਪਾਣੀ ਰੰਗਾ ਹੀ ਜਾਲਾ ਹੁੰਦਾ ਵਾ ਜਿਹੜਾ ਗੱਭਣ ਵਾਲਾ ਹੁੰਦਾ, ਉਹ ਟੁੱਟਦਾ ਨਹੀਂ ਹੁੰਦਾ, ਛੋਟਾ ਜਿਹਾ ਚੀਚੀ ਜਿੰਨਾ ਨਾਲ ਹੀ ਲਮਕਦਾ ਹੁੰਦਾ। ਅਤੇ ਬਾਕੀ ਜੇ ਦੁੱਧ ਘਟੀ ਆ, ਪਿੱਛੇ ਨੂੰ ਆਈ ਆ ਬਾਈ, ਇਹ ਪਹਿਲੇ ਪਹਿਲੀ ਏ ਆਈ ਦੇ ਪਹਿਲੇ ਮਹੀਨੇ 'ਚ ਦੁੱਧ ਬੈਕ ਆਉਣਾ ਹੀ ਹੁੰਦਾ ਪਸ਼ੂ ਨੇ, ਉਸ ਤੋਂ ਬਾਅਦ ਪੂਰਾ ਕਰ ਜਾਂਦਾ ਹੁੰਦਾ। ਅਤੇ ਹਰਸ਼ਪ੍ਰੀਤ ਤਾਂ ਚੱਲ ਪੜ੍ਹ ਲਿਆ, ਹੈ ਨਾ। ਦਲਜੀਤ ਸਿੰਘ, ਪੰਜ ਛੇ ਮਹੀਨੇ ਦੀ ਵੱਛੀ ਹੈ ਵੀਰ, ਬਾਥਰੂਮ ਬਹੁਤ ਪੀਂਦੀਆਂ ਨੇ ਵੱਛੀਆਂ ਨੇ, ਕਿੱਦਾਂ ਰੋਕੀਏ, ਕੋਈ ਹੱਲ ਦੱਸੋ। ਸੋਡਾ ਫਾਸ ਵੀ ਦੇਤਾ, ਡਿਵਾਰਮਿੰਗ ਵੀ ਕਰਤੀ। ਵੀਰੇ ਉਹਨਾਂ ਨੂੰ ਮਿਨਰਲ ਮਿਕਸਚਰ ਸ਼ੁਰੂ ਕਰੋ ਐਗਰੀਮੈਨ ਦਾ, ਐਗਰੀਮੈਨ ਦਾ ਮਿਨਰਲ ਮਿਕਸਚਰ ਨਾ ਡੇਲੀ ਪਾਓ ਉਹਨਾਂ ਨੂੰ, ਇਹ ਤਾਂ ਹਟ ਜਾਣਗੀਆਂ ਇਹ ਬਾਥਰੂਮ ਪੀਣੋਂ। ਬਾਥਰੂਮ ਤਾਂ ਹੀ ਪੀਂਦਾ ਬਾਈ ਪਸ਼ੂ ਜਦੋਂ ਘਾਟਾਂ ਹੁੰਦੀਆਂ ਨੇ। ਅਤੇ ਹੁਣ ਮੈਂ ਹੁਣ ਆਏ ਹੁਣ ਕੀ ਤੁਹਾਨੂੰ ਕਹਾਂ ਨਾ ਵੀ ਆਪਦੇ ਮੂੰਹੋਂ ਮੀਆਂ ਮਿੱਠੂ ਬਣਾ, ਆਪਣਾ ਕੋਈ ਵੀ ਪਸ਼ੂ ਬਾਈ ਬਾਥਰੂਮ ਨਹੀਂ ਪੀਂਦਾ, ਛੋਟੀਆਂ ਵੱਛੀਆਂ ਤੱਕ ਵੀ ਨਹੀਂ ਪੀਂਦੀਆਂ। ਅਤੇ ਜਦੋਂ ਆਪਾਂ ਘਾਟਾਂ ਪਸ਼ੂਆਂ 'ਚ ਲਿਆਉਣ ਲੱਗ ਜਾਂਦੇ ਨਾ, ਉਦੋਂ ਬਾਥਰੂਮ ਪਸ਼ੂ ਪੀਂਦਾ ਵਾ ਭਰਾ, ਇਹ ਪੱਕੀ ਗੱਲ ਆ ਇਹ। ਉਹਨਾਂ ਨੂੰ ਐਗਰੀਮੈਨ ਲੈ ਆਓ ਕਿੱਲੋ ਦੋ ਕਿੱਲੋ ਵਾਲਾ, ਉਹ ਉਹਨਾਂ ਨੂੰ ਡੇਲੀ ਸਟਾਰਟ ਕਰ ਦਿਓ ਤੁਸੀਂ, ਹੌਲੀ ਹੌਲੀ ਫਰਕ ਪਊਗਾ। ਐਂ ਨਹੀਂ ਹੈਗਾ ਵੀ ਜਾਦੂ ਹੀ ਹੋ ਜਾਊਗਾ, ਅੱਜ ਪਾਇਆ ਤਾਂ ਕੱਲ੍ਹ ਨੂੰ ਹਟ ਜਾਣਗੀਆਂ। ਜਦੋਂ ਚੰਗਾ ਉਹਨਾਂ ਦੇ ਕਿੱਲੋ ਕਿੱਲੋ ਅੰਦਰ ਜਾਊਗਾ, ਉਦੋਂ ਬਾਅਦ ਆਪੇ ਹੀ ਹਟ ਜਾਣਾ ਭਰਾ ਉਹਨਾਂ ਨੇ ਬਾਥਰੂਮ ਪੀਣੋਂ। ਠੀਕ ਆ ਜੀ, ਕਿਉਂਕਿ ਬਾਥਰੂਮ ਹੁੰਦਾ ਲੂਣਕਾ ਬਾਈ, ਇਹਨਾਂ ਨੂੰ ਜਦੋਂ ਘਾਟਾਂ ਪੈਂਦੀਆਂ ਨੇ ਫਿਰ ਇਹ ਤਾਂ ਹੀ ਪੀਂਦੀਆਂ ਨੇ ਕਰਕੇ। ਅਤੇ ਇੱਕ I D ਦਾ ਨਾਂ ਨਹੀਂ ਹੈਗਾ ਬਾਈ ਜੀ, ਗਾਂ ਦੇ ਗੋਡੇ 'ਚ ਪਾਣੀ ਭਰ ਗਿਆ ਯਾਰ, ਪਾਣੀ ਭਰ ਗਿਆ, ਤਿੰਨ ਵਾਰ ਕਢਵਾ ਵੀ ਦਿੱਤਾ, ਦੇਸੀ ਦਵਾਈ ਵੀ ਦੇ ਤੀ, ਕੋਈ ਫਰਕ ਨਹੀਂ ਗਾ, ਕੋਈ ਇਲਾਜ ਦੱਸੋ। ਵੀਰੇ ਇਹ ਆਪਣੇ ਨਾਲ ਕਦੇ ਹੋਇਆ ਨਹੀਂ ਭਰਾ, ਹੁਣ ਮੈਂ ਇਲਾਜ ਤਾਂ ਹੀ ਦੱਸ ਸਕਦਾ ਜੇ ਆਪਣੇ ਨਾਲ ਬੀਤੀ ਹੋਵੇ, ਹੈ ਨਾ। ਜਿਹੜੀ ਆਪਾਂ ਨੂੰ ਗੱਲ ਨਹੀਂ ਪਤਾ ਭਰਾ, ਉਹਦੇ ਲਈ ਆਪਾਂ ਕਿਸੇ ਨੂੰ ਵਹਿਮ ਵਹਿਮ 'ਚ ਨਹੀਂ ਪਾਉਂਦੇ ਹੈਗੇ ਜਾਂ ਪਿੱਛੇ ਨਹੀਂ ਲਾਉਂਦੇ ਹੈਗੇ, ਕਿਉਂਕਿ ਕਦੇ ਇਹ ਚੀਜ਼ ਹੋਈ ਨਹੀਂ ਆਪਣੇ ਨਾਲ, ਹੈ ਨਾ। ਫਿਰ ਹੁਣ ਤਾਂ ਹੀ ਆਪਾਂ ਦੱਸ ਨਹੀਂ ਸਕਦੇ, ਆਪਾਂ ਜਿੰਨਾ ਜਿੰਨਾ ਤੁਹਾਨੂੰ ਦੱਸਦੇ ਹਾਂ ਉਹ ਆਪਣੇ ਨਾਲ ਬੀਤੀ ਆ ਉਹੀ ਦੱਸਦੇ ਹਾਂ ਆਪਾਂ। ਠੀਕ ਆ ਜੀ। ਬੁੱਟਰ ਫਾਰਮ, ਵਾਹਿਗੁਰੂ ਭਲਾ ਕਰੇ ਉਸ ਵਪਾਰੀ ਦਾ। ਬਾਈ ਨੇ ਆਹ ਕਮੈਂਟ ਤਾਂ ਮੈਨੂੰ ਸਮਝ ਹੀ ਨਹੀਂ ਲੱਗੀ ਵੀ ਬਾਈ ਨੇ ਕੀ ਕਮੈਂਟ ਕੀਤਾ ਇਹ। ਮੈਂ ਕੱਲ੍ਹ ਪੁੱਛਿਆ ਵੀ ਸੀ, ਬਾਈ ਨੇ ਫੇਰ ਮੋੜ ਕੇ ਦੱਸਿਆ ਹੀ ਨਹੀਂ ਕੁਛ, ਪਤਾ ਨਹੀਂ ਕਿਹਨੂੰ ਕਹਿ ਤਾ ਬਾਈ ਨੇ। ਅਤੇ ਬਾਈ ਕਾਹਨ ਸਿੰਘ ਜੀ ਹਰੇਕ ਵੀਡੀਓ 'ਚ ਕਮੈਂਟ ਕਰਦੇ ਹੁੰਦੇ ਆ, ਅਤੇ ਬਾਈ ਨੂੰ ਪੁੱਛਿਆ ਕੀ ਹਾਲ ਚਾਲ ਆ ਬਾਈ, ਵਧੀਆ ਕਾਹਨ ਸਿੰਘ ਭਰਾ। ਅਤੇ ਇੱਕ ਮਲਕੀਤ ਸਿੰਘ ਮਖੂ, ਉਹ ਵੀਰ ਹਰੇਕ ਵੀਡੀਓ 'ਚ ਕਮੈਂਟ ਕਰਦੇ ਹੁੰਦੇ ਆ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਜਿਹਨੇ ਇੰਨਾ ਪਿਆਰ ਦਿੰਦੇ ਹੋ। ਅਤੇ ਬਾਕੀ ਭਰਾ ਵਧੀਆ ਚੱਲੀ ਜਾਂਦਾ। ਅਤੇ ਹੁਣ ਇਹ ਵਿਹਲੀਆਂ ਕਰਤੀਆਂ ਸੀਗੀਆਂ, ਸਵੇਰੇ ਸਵੇਰੇ ਆਪਾਂ ਕੰਮ ਤੁਹਾਨੂੰ ਪਤਾ ਖੜਕਾ ਦਈਦਾ ਨਾਲ ਲੱਗਦਾ ਹੀ। ਹੁਣ ਇਹਨਾਂ ਨੇ ਲੇਟਣਾ ਹੀ ਆ ਸਾਰਾ ਦਿਨ। ਬਾਕੀ ਓਕੇ ਆ ਭਰਾ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।